ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਖੜ੍ਹੇ ਹਾਂ ਸ਼ਹਿਰ ਮਲੇਰਕੋਟਲਾ ਦੇ ਵਿੱਚ, ਜਿੱਥੇ ਕਿ 8 ਤਰੀਕ ਦਾ ਜੋ ਬੰਦ ਦਾ ਸੱਦਾ ਸੀ, ਪੂਰਾ ਮਲੇਰਕੋਟਲਾ ਮੁਕੰਮਲ ਬੰਦ ਕਰ ਦਿੱਤਾ ਗਿਆ ਹੈਗਾ ਔਰ ਗਰੇਵਾਲ ਚੌਂਕ ਦੇ ਵਿੱਚ ਇੱਕ ਧਰਨਾ ਪ੍ਰਦਰਸ਼ਨ ਬਹੁਤ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈਗਾ। ਉਹ ਆਪਾਂ ਗੱਲ ਕਰਦੇ ਹਾਂ ਕਿਸਾਨ ਜਥੇਬੰਦੀਆਂ ਦੇ ਜੋ ਪ੍ਰਧਾਨ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਸਮੂਹ ਜਥੇਬੰਦੀਆਂ ਜਿੰਨੇ ਵੀ ਮੋਦੀ ਸਰਕਾਰ ਦੇ ਖਿਲਾਫ ਨੇ, ਉਹਨਾਂ ਦਾ ਅਸੀਂ ਸਮਰਥਨ ਕਰਦੇ ਹਾਂ। ਸਮੂਹ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਾਉਂਦੇ ਹਾਂ ਤੇ ਅੱਜ ਨਗਰ ਕੁਠਾਲੇ ਤੋਂ ਗੁਰਦੁਆਰਾ ਭਗਤ ਰਵਿਦਾਸ ਜੀ, ਬੇਗਮਪੁਰਾ ਸਾਹਿਬ ਤੋਂ ਬਾਬਾ ਗੁਰਮੇਲ ਸਿੰਘ ਜੀ ਸਰਪ੍ਰਸਤੀ, ਸਮੂਹ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਸਦਕਾ, ਸਮੂਹ ਜਥੇ ਸਿੰਘਾਂ ਦੇ ਸਹਿਯੋਗ ਦੇ ਸਦਕਾ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਸਦਕਾ ਇਹ ਜੋ ਨਗਰ ਮਲੇਰਕੋਟਲੇ ਦੇ ਗਰੇਵਾਲ ਚੌਂਕ ਵਿਖੇ ਧਰਨਾ ਲੱਗਿਆ, ਉੱਥੇ ਲੰਗਰ ਦੀ ਸੇਵਾ ਪਹੁੰਚੀ ਹੈ। ਅਸੀਂ ਅੱਗੇ ਵਾਸਤੇ ਵੀ ਇਸ ਤਰ੍ਹਾਂ ਦੀ ਸੇਵਾਵਾਂ ਕਰਦੇ ਰਵਾਂਗੇ। ਸਤਿਗੁਰ ਕਿਰਪਾ ਕਰਨ, ਮੋਢੇ ਦੇ ਨਾਲ ਮੋਢਾ ਜੋੜ ਕੇ ਕਿਸਾਨਾਂ ਦੇ ਨਾਲ, ਹਰ ਇੱਕ ਆਦਮੀ ਦੇ ਨਾਲ ਜੋ ਸੱਚ ਦੇ ਲਈ ਖੜਦਾ, ਉਹਦੇ ਨਾਲ ਜੁੜ ਕੇ ਰਹਾਂਗੇ, ਉਹਨਾਂ ਦਾ ਸਾਥ ਦੇਵਾਂਗੇ।
ਬਹੁਜਨ ਸਮਾਜ ਪਾਰਟੀ ਵੱਲੋਂ ਮੰਗ ਆ ਕਿ ਇਹ ਜਿਹੜੇ ਬਿੱਲ ਨੇ, ਇਹ ਤੁਰੰਤ ਵਾਪਸ ਕੀਤੇ ਜਾਣ ਤਾਂ ਜੋ ਦੇਸ਼ ਦੇ ਵਿੱਚ ਸ਼ਾਂਤੀ ਹੋ ਸਕੇ। ਮੈਂ ਫਿਰ ਅਪੀਲ ਕਰਦਾ ਮੋਦੀ ਨੂੰ ਕਿ ਇਹ ਬਿੱਲ ਵਾਪਸ ਲਿੱਤੇ ਜਾਣ। ਕਿਸਾਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ। ਸਾਥੀਓ, ਜਦੋਂ NRC ਲੱਗੀ ਸੀ, ਸ਼ਾਹੀਨ ਬਾਗ ਦੇ ਵਿੱਚ ਧਰਨਾ ਲੱਗ ਰਹੇ ਸੀ, ਤਾਂ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਇਹ ਧਰਨੇ ਹਟਾਏ ਜਾਣ। ਮੈਂ ਆਪਣੀ ਪਾਰਟੀ ਵੱਲੋਂ ਮੰਗ ਕਰਦਾ, ਸੁਪਰੀਮ ਕੋਰਟ ਨੂੰ ਕਹਿ ਰਿਹਾ, ਮੰਗ ਕਰਦਾ ਕਿ ਇਹ ਬਿੱਲ ਵਾਪਸ ਕਰਕੇ ਸਰਕਾਰ ਤੇ ਦਬਾਅ ਬਣਾਵੇ, ਇਹ ਬਿੱਲ ਵਾਪਸ ਕੀਤੇ ਜਾਣ ਤਾਂ ਜੋ ਇਹ ਧਰਨੇ ਚੱਕੇ ਜਾਣ, ਆਪਣੇ ਆਪਣੇ ਘਰਾਂ ਨੂੰ ਕਿਸਾਨ ਭਰਾ ਮਤਲਬ ਆਪਣੇ ਘਰਾਂ ਨੂੰ ਆਉਣ। ਇੰਨਾ ਕਹਿੰਦਾ ਰਜਾ ਲੈਣਾ। ਜੈ ਭੀਮ, ਜੈ ਭਾਰਤ, ਅਸਲਾਮ ਵਾਲੇਕੁਮ।
ਪੰਜਾਬ ਦੀਆਂ ਤੇ ਅੱਜ 3 ਮਹੀਨੇ ਹੋ ਚੁੱਕੇ ਨੇ ਧਰਨੇ ਦਿੰਦਿਆਂ ਨੂੰ। ਜਦੋਂ ਨਾ ਮੰਨਿਆ ਮੋਦੀ ਤਾਂ ਦਿੱਲੀ ਚੱਲੇ ਨੇ। ਅੱਜ ਦਿੱਲੀ ਦੇ 12ਵਾਂ 13ਵਾਂ ਦਿਨ ਆ, ਦਿੱਲੀ ਘੇਰੀ ਹੋਈ ਆ ਕਿਸਾਨ ਵੀਰਾਂ ਦੀ। ਅਸੀਂ ਜਿਹੜੇ ਕਾਲੇ ਕਾਨੂੰਨ ਮੋਦੀ ਨੇ ਪਾਸ ਕੀਤੇ ਨੂੰ ਰੱਦ ਕਰਾਉਣ ਵਾਸਤੇ ਜੋ ਕਿਸਾਨ ਵੀਰਾਂ ਨੇ ਅੱਜ 8 ਤਰੀਕ ਦੀ ਕਾਲ ਦਿੱਤੀ ਤੀ ਵੀ ਸਾਰਾ ਭਾਰਤ ਬੰਦ ਕਰਨ, ਉਹਦੇ ਵਾਸਤੇ ਅਸੀਂ ਇਸੇ ਬੰਦ ਕਰਨਾ ਆ। ਸ਼ਾਂਤੀਪੂਰਨ ਅਸੀਂ ਧਰਨਾ ਦੇ ਰਹੇ ਹਾਂ। ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੂੰ ਛੇਤੀ ਤੋਂ ਛੇਤੀ ਮੰਗਾਂ ਮੰਨ ਲਾ, ਨਹੀਂ ਤਾਂ ਆਉਣ ਵਾਲਾ ਕਿਸਾਨਾਂ ਬਹੁਤ ਤੇ ਆਉਣ ਵਾਲਾ ਜਿਹੜਾ ਸਮਾਂ ਬਹੁਤ ਭਿਆਨਕ ਹੋਊਗਾ। ਸ਼ਾਂਤੀਪੂਰਨ ਅਸੀਂ ਧਰਨੇ ਦੇ ਰਹੇ ਹਾਂ। ਮੋਦੀ ਸਰਕਾਰ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਅਸੀਂ।
ਜੋ ਵੀ ਭਰਾ ਸਾਰੇ ਜਥੇਬੰਦੀਆਂ ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ, ਮੇਰੇ ਬਜ਼ੁਰਗ, ਮੇਰੀਆਂ ਮਾਤਾਵਾਂ ਜੋ ਵੱਡੀ ਗਿਣਤੀ ਵਿੱਚ ਆਈਆਂ ਨੇ, ਸਭ ਤੋਂ ਪਹਿਲਾਂ ਮੈਂ ਸਭ ਨੂੰ ਆਪਣੇ ਵੱਲੋਂ ਫਤਿਹ ਬੁਲਾਉਣਾ। ਆਦਾਬ, ਸਤਿ ਸ੍ਰੀ ਅਕਾਲ, ਨਮਸਕਾਰ। ਭਰਾਵੋ, ਇਹ ਜਿਹੜੀ ਵੀ ਮੂਵਮੈਂਟ ਉੱਠਦੀ ਹੈ, ਜਦ ਕੋਈ ਚੇਂਜ ਆਉਣੀ ਹੁੰਦੀ ਆ ਤਾਂ ਉਹ ਪੰਜਾਬ ਦੀ ਧਰਤੀ ਤੋਂ ਹੀ ਉੱਠਦੀ ਆ। ਆਪਾਂ ਨੂੰ ਇਸ ਗੱਲੋਂ ਉਸ ਖੁਦਾ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਕਿ ਮੋਦੀ ਦੀ ਧੌਣ ਤੇ ਗੋਡਾ ਰੱਖਣ ਨੂੰ ਉਹਨੇ ਹੁਣ ਤੱਕ ਜੋ ਵੀ ਧੱਕੇਸ਼ਾਹੀਆਂ ਕੀਤੀਆਂ ਪਿਛਲੇ 5 ਸਾਲ 'ਚ, ਉਹਦਾ ਅੰਤ ਪੰਜਾਬ ਤੋਂ ਸ਼ੁਰੂ ਹੋਇਆ। ਉਹਨੇ ਜੋ ਵੀ ਹੁਣ ਤੱਕ ਜਿੰਨੇ ਵੀ ਲਾਅ ਜਾਂ ਸੰਵਿਧਾਨ 'ਚ ਚੇਂਜਸ ਕੀਤੀਆਂ ਨੇ ਉਹਨਾਂ।
ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਭਾਜੀ ਆਪਣਾ?
ਲਵਪ੍ਰੀਤ ਸਿੰਘ ਜੀ।
ਇਹ ਤੁਸੀਂ ਅੱਜ ਇਸ ਧਰਨੇ ਤੇ ਪਹੁੰਚੇ ਹੋ, ਇਹਦਾ ਕੀ ਮਕਸਦ ਆ ਭਾਜੀ?
ਇਹਦਾ ਮਕਸਦ ਇਹ ਹੈ ਜੀ ਵੀ ਜਿਹੜੇ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਪਾਸ ਕਰੇ ਨੇ, ਉਹ ਆਪਾਂ ਵਾਪਸ ਕਰਵਾਉਣੇ ਨੇ। ਹਾਂ,
ਇਹ ਪਿੰਡ ਤੋਂ ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲ ਰਿਹਾ ਹੈਗਾ?
ਪਿੰਡ ਤੋਂ ਬਹੁਤ ਸਹਿਯੋਗ ਹੈ ਜੀ।
ਅੱਛਾ ਜੀ, ਕੋਈ ਹੋਰ ਤੁਹਾਡੀ ਕੋਈ ਮੰਗ ਤੁਹਾਡੀ, ਕਿਉਂਕਿ ਨੌਜਵਾਨ ਪੀੜ੍ਹੀ ਉੱਠੀ ਆ, ਠੀਕ ਹੈ ਜੀ।
ਅਸੀਂ ਕਿਸਾਨ ਯੂਨੀਅਨ ਦੇ ਸਾਥ ਹਾਂ ਜੀ। ਮਲੇਰਕੋਟਲਾ ਮੁਸਲਮਾਨ ਭਾਈਚਾਰਾ ਆਪਦੇ ਕੋਲੋਂ ਪੈਸਾ ਇਕੱਠਾ ਕਰਕੇ ਕਮੇਟੀਆਂ ਮਸਜਿਦਾਂ ਦੇ ਵਿੱਚੋਂ ਲੰਗਰ ਜਿੱਥੇ ਜਿੱਥੇ ਵੀ ਧਰਨੇ ਲੱਗੇ ਹੋਏ ਨੇ ਉੱਥੇ ਲੰਗਰ ਪਹੁੰਚਾਇਆ ਜਾਂਦਾ। ਅਸੀਂ ਮੁਸਲਮਾਨ ਭਾਈਚਾਰੇ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਜਿਹੜੇ ਕਿਸਾਨ ਜਥੇਬੰਦੀਆਂ ਦੇ ਨਾਲ ਖੜ੍ਹੇ ਹਨ। ਜੇ ਕਿਸਾਨ ਦਾ ਕੰਮ ਚੱਲੂ ਤਾਂ ਹੀ ਸਾਰੇ ਮੇਰੇ ਵੀਰ ਖੁਸ਼ਹਾਲ ਰਹਿਣਗੇ, ਜੇ ਕਿਸਾਨ ਦਾ ਕੰਮ ਨਹੀਂ ਚੱਲੂ ਤਾਂ ਸਾਰਿਆਂ ਦਾ ਬੁਰਾ ਹਾਲ ਹੋਵੇਗਾ। ਅਸੀਂ ਇਹ ਕਹਿੰਦੇ ਹਾਂ ਜਿਹੜੇ ਤਿੰਨੇ ਕਾਲੇ ਕਾਨੂੰਨ ਮੋਦੀ ਸਰਕਾਰ ਨੇ ਕਰੇ ਨੇ ਇਹ ਵਾਪਸ ਲਵੇ, ਨਹੀਂ ਤਾਂ ਅਸੀਂ ਵਾਪਸ ਲਵਾ ਕੇ ਹੀ ਦਮ ਲਵਾਂਗੇ, ਚਾਹੇ ਜਿੰਨਾ ਸਮਾਂ ਮਰਜ਼ੀ ਲੱਗੇ। ਅਸੀਂ ਦਿੱਲੀ ਉੱਥੇ ਬੈਠਿਆਂ ਨੂੰ ਹੀ ਭੋਜਨ ਅਤੇ ਹੋਰ ਵੀ ਜੋ ਸਮੱਗਰੀ ਦੀ ਲੋੜ ਆ ਉੱਥੇ ਪਹੁੰਚਦੀ ਕਰਾਂਗੇ।
ਨਾਮ ਕੀ ਹੈ ਆਪਣਾ?
ਮੇਰਾ ਨਾਮ ਕੁਲਵਿੰਦਰ ਸਿੰਘ, ਮਲੇਰਕੋਟਲਾ ਬਲਾਕ ਖਜ਼ਾਨਚੀ, ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਜੀ।
ਅੱਜ ਇੱਥੇ ਜੋ ਪ੍ਰੋਗਰਾਮ ਕੀਤਾ ਗਿਆ ਮਲੇਰਕੋਟਲੇ ਦੇ ਵਿੱਚ, ਤੁਹਾਨੂੰ ਕਿਹੜੀ ਕਿਹੜੀ ਜਥੇਬੰਦੀਆਂ ਵੱਲੋਂ ਔਰ ਕਿੰਨਾ ਕੁ ਕਿਹੜੇ ਕਿਹੜੇ ਸਮਾਜ ਵੱਲੋਂ ਕਿੰਨਾ ਕੁ ਸਹਿਯੋਗ ਮਿਲਿਆ?
ਇਹ ਜਿਹੜਾ ਇੱਥੇ ਅਸੀਂ ਧਰਨਾ ਆਹ ਰੋਡ ਜਾਮ ਕਰਿਆ ਗਾ, ਜਿਹੜਾ ਮੋਦੀ ਸਰਕਾਰ ਸੈਂਟਰ ਦੀ ਕਾਲੇ ਕਾਨੂੰਨ ਲੈ ਕੇ ਆਈ ਆ, 5 ਬਿੱਲ 3 ਕਾਨੂੰਨ ਲੈ ਕੇ ਆਈ ਹੈਗੀ, ਉਹ ਮਾਫ ਕਰਾਉਣ ਲਈ ਪੂਰਾ ਇਹ ਭਾਰਤ ਪੱਧਰਾ ਮਸਲਾ ਜੀ, ਉਹਦੇ ਕਰਕੇ ਸਾਰਾ ਭਾਰਤ ਬੰਦ ਹੈਗਾ। ਅੱਜ ਅਸੀਂ ਮਲੇਰਕੋਟਲੇ ਬੰਦ ਕਰਿਆ ਗਾ। ਸਾਡਾ ਇਹ ਇਕੱਲੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ ਇਕੱਠ ਆ ਜੀ। ਇਹਦੇ ਵਿੱਚ ਹੋਰ ਕੁਛ ਛੋਟੀਆਂ ਮੋਟੀਆਂ ਜਥੇਬੰਦੀਆਂ ਆਈਆਂ ਨੇ, ਸਾਡੇ ਭਾਈ ਵੀਰ, ਉਹਨਾਂ ਅਸੀਂ ਧੰਨਵਾਦ ਕਰ ਦਿਆਂਗੇ। ਵੈਸੇ ਇਕੱਲੀ ਜਥੇਬੰਦੀ ਨੂੰ ਰੱਖਿਆ ਸੀ ਪ੍ਰੋਗਰਾਮ ਜੀ।
ਇੱਕ ਮੁਸਲਿਮ ਸਮਾਜ ਵੱਲੋਂ ਵੀ ਇਹਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਗਿਆ, ਉਹਦੇ ਲਈ ਕੀ?
ਬਿਲਕੁਲ ਮਾਰਿਆ ਗਿਆ ਜੀ। ਜਿੰਨੇ ਵੀ ਸਾਡੇ ਮੁਸਲਮਾਨ ਵੀਰ ਨੇ ਇੱਥੇ ਸ਼ਹਿਰ ਦੇ, ਉਹਨਾਂ ਵੱਲੋਂ ਵਕੀਲ ਭਾਈਚਾਰੇ ਵੱਲੋਂ, ਟੈਂਕੀ ਮੁਲਾਜ਼ਮਾਂ ਕੰਨੀਓ, ਜਾਣੀ ਬਹੁਤ ਮਾਸਟਰਾਂ ਕੰਨੀਓ, ਡਾਕਟਰਾਂ ਕੰਨੀਓ, ਜਾਣੀ ਪਿੰਡਾਂ 'ਚੋਂ ਮੁਸਲਮਾਨ ਭਾਈਚਾਰਾ ਬਹੁਤ ਉੱਠ ਕੇ ਆਇਆ। ਸਾਡੇ ਮਾਵਾਂ ਭੈਣਾਂ ਆਈਆਂ ਨੇ ਨਾਲ ਵੱਡੀ ਗਿਣਤੀ ਦੇ ਵਿੱਚ, ਵੱਡੇ ਕਾਫਲਿਆਂ ਦੇ ਰੂਪ 'ਚ ਆਈਆਂ ਨੇ।
ਇਹਦੇ ਵਿੱਚ ਦਲਿਤ ਜਥੇਬੰਦੀਆਂ ਦਾ ਵੀ ਕੋਈ ਯੋਗਦਾਨ ਹੈ ਜੀ?
ਹਾਂ ਜੀ, ਦਲਿਤ ਜਥੇਬੰਦੀਆਂ ਵੀ ਸਾਡੇ ਨਾਲ ਪਿੰਡਾਂ ਦੇ ਵਿੱਚੋਂ ਬਹੁਤ ਵੱਡਾ ਸਾਥ ਦੇ ਰਹੀਆਂ ਨੇ। ਉਹ ਸਾਨੂੰ ਕਹਿੰਦੇ ਨੇ ਦਿੱਲੀ ਜਾਣ ਦੀ, ਹੁਣ ਉਹ ਕੂਚ ਕਰਨੀ ਸ਼ੁਰੂ ਕਰਤੀ ਉਹਨਾਂ ਦਿੱਲੀ ਵੱਲ ਨੂੰ।
ਠੀਕ ਹੈ ਜੀ, ਠੀਕ ਹੈ। ਤੁਸੀਂ ਔਰ ਸੈਂਟਰ ਸਰਕਾਰ ਨੂੰ ਇਸ ਟਾਈਮ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੈਂਟਰ ਸਰਕਾਰ ਨੂੰ ਤਾਂ ਅਸੀਂ ਮੈਸੇਜ ਦੇਣਾ ਚਾਹੁੰਦਾ, ਉਹਨੂੰ ਸਾਡੀਆਂ ਗੱਲਾਂ ਤੇ ਗੌਰ ਕਰਨੀ ਚਾਹੀਦੀ ਆ। ਜੇ ਕਿਤੇ ਇਹ ਰੂਪ ਹੋਰ ਖਤਰਨਾਕ ਹੋ ਗਿਆ, ਵੱਡਾ ਕਾਫਲਾ ਵੱਜ ਗਿਆ, ਜਾਣੀ ਸਰਕਾਰ ਨੂੰ ਇਹ ਮਹਿੰਗਾ ਪਊਗਾ। ਇਹ ਕਿਸੇ ਪਾਸੇ ਨੂੰ ਜਾ ਸਕਦਾ ਸੰਘਰਸ਼। ਅਸੀਂ ਤਾਂ ਇਹੀ ਕਹਿਣਾ ਵੀ ਜਿਹੜੇ ਕਿਸਾਨਾਂ ਦੀਆਂ ਗੱਲਾਂ ਨੇ ਸੁਣਨੀਆਂ ਚਾਹੀਦੀਆਂ ਨੇ, ਮਜ਼ਦੂਰਾਂ ਦੀਆਂ ਗੱਲਾਂ ਨੇ। ਇਹ ਇਕੱਲੇ ਕਿਸਾਨਾਂ ਦੇ ਬਿੱਲ ਨਹੀਂ, ਇਹ ਦੁਕਾਨਦਾਰਾਂ ਦੇ, ਪਟਵਾਰੀਆਂ ਦੇ, ਸਭ ਕਾਸੇ ਤੇ ਮਾਰੂ ਨੀਤੀਆਂ ਨੇ, ਆੜ੍ਹਤੀਆਂ ਦੇ, ਕੋਈ ਵਰਗ ਚੋਂ ਬਾਹਰ ਨਹੀਂ ਹੈਗਾ, ਸਾਰਿਆਂ ਦੇ ਖਤਰਾ। ਇਹ ਸਾਡੇ ਦੇਸ਼ ਨੂੰ ਮੋਦੀ ਵੇਚਣ ਜਾ ਰਿਹਾ, ਅਸੀਂ ਦੇਸ਼ ਨਹੀਂ ਵੇਚਣ ਦਿੰਦੇ।
ਠੀਕ ਹੈ, ਸਤਿ ਸ਼੍ਰੀ ਅਕਾਲ।
ਪੁਰਥਲਾ ਮੰਡੇਰ।
ਇਹ ਅੱਜ ਅਸੀਂ ਮਲੇਰਕੋਟਲੇ ਦੇ ਪਹੁੰਚੇ ਹਾਂ, ਕਿੰਨੀ ਕੁ ਸੰਗਤ ਆ ਰਹੀ ਹੈ ਤੁਹਾਡੇ ਪਿੰਡ ਦੀ?
ਸੰਗਤ ਸਾਡੇ ਪਿੰਡ 100% ਹੀ ਆ ਰਹੀ ਹੈ ਪਿੰਡ।
ਅੱਛਾ ਜੀ, ਪੂਰਾ ਹਰ ਇੱਕ ਜਥੇਬੰਦੀ ਵੱਲੋਂ ਪੂਰਾ ਪੂਰਾ ਸਹਿਯੋਗ ਮਿਲ ਰਿਹਾ।
ਹਾਂਜੀ, ਸਾਰਾ ਪਿੰਡ ਬੱਚਾ ਬੱਚਾ, ਹਾਂਜੀ ਹਾਂਜੀ ਹਾਂਜੀ, ਬੱਚਾ ਬੱਚਾ ਸਹਿਯੋਗ ਦੇ ਰਿਹਾ,
ਔਰ ਜਿਹੜੀਆਂ ਅੰਬੇਦਕਰ ਜਥੇਬੰਦੀਆਂ ਨੇ, ਦਲਿਤ ਜਥੇਬੰਦੀਆਂ ਨੇ ਜਾਂ ਮੁਸਲਿਮ ਭਾਈਚਾਰਾ ਦਾ ਸਾਰਾ ਤੁਹਾਡਾ ਸਾਥ ਦੇ, ਕੋਈ ਚੱਕਰ?
ਸਾਰਾ ਸਾਥ ਦਿੰਦਾ। ਬਾਕੀ ਚੱਕਰ ਇਹ ਹੈ ਜੀ, ਮੈਂ ਇਹ ਪੁੱਛਣਾ ਚਾਹੁੰਦਾ, ਬਾਕੀ ਦਾ ਚਲੋ ਸਾਰੇ ਵੀਰ ਮੇਰੇ ਦੱਸੀ ਜਾਂਦੇ ਨੇ ਵੀ ਜਿਹੜੇ ਜਿਆਣੀ ਔਰ ਗਰੇਵਾਲ ਸਾਹਿਬ ਜਾਂ ਹੋਰ ਇਹਨਾਂ ਦੇ BJP ਦੇ ਨੇਤਾ ਨੇ, ਉਹ ਇਹ ਕਹੀ ਜਾਂਦੇ ਨੇ ਕਿਸਾਨ ਨਹੀਂ ਹੈਗੇ, ਕਿਸਾਨ ਨਹੀਂ ਹੈਗੇ। ਉਹ ਕਿਸਾਨ ਉਹਨਾਂ ਦੇ ਜੇਲ੍ਹ 'ਚ ਪਾਏ ਨੇ, ਮੈਨੂੰ ਉਹ ਦੱਸ ਦੇਣ ਕਿੱਥੇ ਨੇ ਕਿਸਾਨ। ਜਿਹੜੇ ਕਹਿੰਦੇ ਕਿਸਾਨ ਨਹੀਂ ਹੈਗੇ, ਬਗਲਾਏ ਹੋਏ ਨੇ, ਫਲਾਨੇ ਨੇ, ਧਮਕੇ ਨੇ, ਉਹ ਕਿਸਾਨ ਕਿੱਥੇ ਨੇ? ਉਹਨਾਂ ਦੀ ਜੇਲ੍ਹ 'ਚ ਪਾਏ ਨੇ, ਮੈਨੂੰ ਇਹ ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ, ਉਹ ਕਿੱਥੇ ਨੇ ਕਿਸਾਨ? ਇਹ ਕਿਸਾਨਾਂ ਦਾ ਘੋਲ ਹੀ ਨਹੀਂ ਮੰਨ ਰਹੇ ਉਹ।
ਅੱਛਾ, ਜਾਂਦੀ ਕਿਸਾਨ ਨਹੀਂ। ਅੱਛਾ ਜੀ,
ਇਹ ਕਿਸਾਨ ਨਹੀਂ ਜੀ, ਇਹ ਫਲਾਨੇ ਨੇ ਜੀ, ਇਹ ਧਮਕੇ ਨੇ ਜੀ। ਮੈਂ ਗਰੇਵਾਲ ਉਹਨਾਂ ਨੂੰ ਪੁੱਛਣਾ ਚਾਹੁੰਦਾ, ਪੰਜਾਬ ਦੇ ਹੋ ਤੁਸੀਂ, ਤੁਹਾਨੂੰ ਇੰਨਾ ਨਹੀਂ ਪਤਾ ਵੀ ਇਹ ਕਿਸਾਨ ਨੇ ਕੀ ਨੇ?
ਇੱਕ ਭਾਜਪਾ ਦੇ ਇੱਕ ਨਾ ਇਹਦਾ ਲੀਡਰ ਨੇ ਅਖਬਾਰ 'ਚ ਨਿਊਜ਼ ਕੱਢੀ ਸੀਗੀ, ਠੀਕ ਹੈ, ਵੀ ਇਹ ਜਿਹੜੇ ਉੱਥੇ ਕਰ ਰਹੇ ਨੇ ਕਿਸਾਨ ਨਹੀਂ ਵੀ ਪੈਸੇ ਤੇ ਖਰੀਦ ਕੇ ਲੈ ਕੇ ਗਏ ਹੋਏ ਨੇ।
ਅਸੀਂ ਆਪਦੀ ਜ਼ਮੀਰ ਨਾਲ ਗਏ ਹਾਂ, ਅਸੀਂ ਮਰ ਰਹੇ ਹਾਂ, ਸਾਨੂੰ ਕਿਸਾਨ ਧੱਕਾ ਕਰ ਰਹੀ ਹੈ ਸਰਕਾਰ, ਕਿਸਾਨਾਂ ਨੂੰ ਖਤਮ ਕਰ ਰਹੀ ਹੈ। ਇਹ ਬੱਚਾ ਬੱਚਾ ਆਪਦੀ ਜ਼ਮੀਰ ਨਾਲ ਜਾ ਰਿਹਾ। ਦੇਖੋ, ਬੱਚਾ ਬੁੱਢਾ ਸਾਰਾ ਦੇਸ਼ ਮਦਦ ਕਰ ਰਿਹਾ। ਇੱਕ ਬੰਦਾ ਪਾਗਲ ਹੋ ਸਕਦਾ, ਦੋ ਪਾਗਲ ਹੋ ਸਕਦੇ ਨੇ, ਸਾਰਾ ਇੰਡੀਆ, ਸਾਰੀਆਂ ਕੰਟਰੀਆਂ ਪਾਗਲ ਨਹੀਂ ਹੋ ਸਕਦੀਆਂ। ਇਹ ਮੈਂ ਤਾਂ ਇਹ ਕਹੂੰਗਾ, ਇਹ ਰਾਖਸ਼ ਨੇ, ਰਾਖਸ਼, ਇਹ ਰਾਖਸ਼ ਨੇ, ਸਰਕਾਰ ਨਹੀਂ ਹੈਗੀ ਇਹ। ਜਦੋਂ ਇਹਨਾਂ ਨੂੰ ਪਹਿਲਾਂ ਤਾਂ ਪਹਿਲੀ ਗੱਲ ਮੰਨ ਜਾਣਾ ਸੀਗਾ ਜਦੋਂ ਉਰੇ ਸੀਗੇ, ਨਹੀਂ ਉੱਥੇ ਜਾਣ ਸਾਰ ਜੇ ਬੰਦਾ ਹੁੰਦਾ ਮੋਦੀ ਮਾੜਾ ਜਿਹਾ ਵੀ ਉਹਦੇ ਅਣਸ ਹੁੰਦੀ, ਇਨਸਾਨੀਅਤ ਦੀ, ਉਹ ਇਨਸਾਨੀਅਤ ਬਿਲਕੁਲ ਨਹੀਂ ਮੈਂ ਉਹਨਾਂ ਨੂੰ ਮੰਨਦਾ। ਉਹ ਰਾਖਸ਼ ਨੇ। ਉਦਣ ਜਾਣ ਸਾਰ ਕਹਿੰਦੇ ਸੋਡੇ ਖਾਤਰ ਹੈ, ਸੋਡੇ ਖਾਤਰ ਹੈ, ਅਸੀਂ ਲੈ ਕੇ ਰਾਜੀ ਨਹੀਂ। ਉਹ ਤੁਸੀਂ ਦੁੱਧ ਲੈਣਾ ਸਾਨੂੰ ਖੁਸ਼ ਕਰਕੇ।
ਜਾਂਦੀ ਇੱਕ ਕਾਨੂੰਨ ਨੇ ਜਿਹੜੇ ਖਿਲਾਫ ਨੇ ਕਿਸਾਨ ਖਿਲਾਫ।
ਕਾਨੂੰਨ ਖਿਲਾਫ ਨੇ ਜੀ, ਬਿਲਕੁਲ ਗਲਤ ਕਾਨੂੰਨ ਨੇ, ਕਿਸਾਨ ਮਾਰੂ ਕਾਨੂੰਨ ਨੇ, ਇਹ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਕਾਨੂੰਨ ਨੇ, ਸਾਡੇ ਹੱਕ 'ਚ ਕਾਨੂੰਨ ਨਹੀਂ ਹੈਗੇ, ਕਿਸਾਨ ਮਾਰੂ ਕਾਨੂੰਨ ਨੇ।
ਔਰ ਤੁਸੀਂ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹਨਾਂ ਦੀ ਪੁਰਜ਼ੋਰ ਨਿੰਦਾ ਕਰਦੇ, ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਵੀ ਕਾਲੇ ਕਾਨੂੰਨ ਬੰਦ ਕਰਨੇ ਚਾਹੀਦੇ ਨੇ। ਬਾਕੀ ਹਾਲਾਂਕਿ ਜਿਹੜੀਆਂ ਦੂਜੀਆਂ ਮੰਗਾਂ ਨੇ ਹੋਰ ਨਾਲ, ਬਿਜਲੀ ਵਾਲੀ ਜਾਂ ਪਰਾਲੀ ਵਾਲੀ, ਉਹ ਸਾਰੀਆਂ ਲਾਗੂ ਕਰਨੀ ਚਾਹੀਦੇ ਨੇ, ਉਹ ਮੰਨਣੀਆਂ ਚਾਹੀਦੀਆਂ ਕਿਸਾਨਾਂ ਦੀਆਂ। ਇਹ ਛੇਤੀ ਤੋਂ ਛੇਤੀ ਇਹਨੂੰ ਮੰਨ ਲੈਣਾ ਚਾਹੀਦਾ, ਇਹ ਕਿਤੇ ਕਿਧਰੇ ਹੋਰ ਪਾਸੇ ਨਾ ਲੈ ਜਾਣ। ਇਹ ਦੇ ਸ਼ਾਂਤਮਈ ਧਰਨਾ, ਸ਼ਾਂਤਮਈ ਚੱਲੂਗਾ। ਬੱਚਾ ਬੁੱਢਾ ਕੁੜੀਆਂ, ਜਨਾਨੀਆਂ, ਸਾਡੀਆਂ ਭੈਣਾਂ, ਮਾਵਾਂ ਸਾਥ ਸਾਥ ਹੈ। ਬੱਚਾ ਬੱਚਾ ਪੰਜਾਬ ਦਾ ਨਾਲ ਹੈ। ਪੰਜਾਬ ਦਾ ਨਹੀਂ ਕਹਿ ਸਕਦੇ, ਇੰਡੀਆ ਦਾ ਨਾਲ ਹੈ, ਇੰਡੀਆ ਦਾ ਨਾਲ ਹੈ।
ਇੰਡੀਆ ਦਾ।
ਇੰਡੀਆ ਤੋਂ ਵੱਧ ਕੇ ਬਾਕੀ ਕੰਟਰੀਆਂ ਵੀ ਨਾਲ ਨੇ।
ਠੀਕ ਹੈ ਜੀ।
ਇਹਨਾਂ ਨੂੰ ਮਾੜਾ ਮੋਟਾ ਸੋਚਣਾ ਚਾਹੀਦਾ, ਇਨਸਾਨੀਅਤ ਸੋਚਣੀ ਚਾਹੀਦੀ ਹੈ। ਰਹਿਮ ਦਇਆ ਇਹਨਾਂ ਦੇ ਮਨ 'ਚ ਹੈ ਨਹੀਂ। ਦੇਖੋ, 3 ਮਹੀਨੇ ਹੋ ਗਏ ਰੁਲਦਿਆਂ ਨੂੰ, ਬੱਚਿਆਂ ਬੁੱਢਿਆਂ ਨੂੰ।
ਕੋਈ ਦਿੱਲੀ ਤੁਹਾਨੂੰ ਪ੍ਰੋਬਲਮ ਤਾਂ ਨਹੀਂ ਕਿ ਦਿੱਲੀ ਤੋਂ ਧਰਨੇ ਲੱਗੇ ਹੋਏ ਨੇ ਕੋਈ ਕਿਸੇ ਤਰ੍ਹਾਂ ਦਾ?
ਨਹੀਂ, ਕੋਈ ਪ੍ਰੋਬਲਮ ਨਹੀਂ ਜੀ। ਉੱਥੇ ਬਹੁਤ ਦੁਨੀਆ ਸਾਥ ਦੇ ਰਹੀ ਹੈ, ਬਹੁਤ ਦੁਨੀਆ। ਪ੍ਰਮਾਤਮਾ ਹੈ ਜੀ, ਪ੍ਰਮਾਤਮਾ ਕਰ ਰਿਹਾ। ਇਹ ਕੌਣ ਨੇ? ਇਹ ਭੁਗਤਣਗੇ, ਇਹ ਭੁਗਤਣਗੇ, ਇਹਦਾ ਰਿਜ਼ਲਟ ਭੁਗਤਣਾ ਪੈਣਾ ਇਹਨਾਂ ਨੂੰ।